ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਬਹੁਤ ਹੀ ਬੁਨਿਆਦੀ ਪਰ ਜ਼ਰੂਰੀ ਵਿਸ਼ੇ ਤੇ ਗੱਲ ਕਰਾਂਗੇ, ਭੋਜਨ ਦੇ ਤੱਤ।
ਹਾਂਜੀ।
ਸਾਡੀ ਇਹ ਗੱਲਬਾਤ ਵਿਗਿਆਨ 6 ਦੀ ਪਾਠ ਪੁਸਤਕ ਦੇ ਪਹਿਲੇ ਪਾਠ ਤੇ ਹੈ।
ਬਿਲਕੁਲ, ਤੇ ਮਕਸਦ ਸਿਰਫ ਇਹ ਜਾਣਨਾ ਨਹੀਂ ਕਿ ਕੀ ਖਾਣੇ ਆਇਆ ਨਾ, ਸਗੋਂ ਇਹ ਸਮਝਣਾ ਕਿ ਖਾਣੇ 'ਚ ਹੈ ਕੀ।
ਹਾਂ, ਕੀ ਖਾਸ ਹੈ ਉਸ 'ਚ।
ਹਾਂ, ਜੋ ਸਰੀਰ ਨੂੰ ਚਲਾਉਂਦਾ, ਵਧਾਉਂਦਾ, ਤੰਦਰੁਸਤ ਰੱਖਦਾ। ਆਪਾਂ ਸਰੋਤਾਂ ਦੇ ਹਿਸਾਬ ਨਾਲ ਦੇਖਾਂਗੇ ਕਿ ਕਿਹੜੇ ਤੱਤ ਨੇ, ਕੀ ਕੰਮ ਕਰਦੇ ਨੇ, ਕਿੱਥੋਂ ਮਿਲਦੇ ਨੇ।
ਹਾਂਜੀ, ਤਾਂ ਮਤਲਬ ਅਸੀਂ ਮੁੱਖ ਤੌਰ ਤੇ ਕਾਰਬੋਹਾਈਡਰੇਟਸ, ਪ੍ਰੋਟੀਨ, ਚਰਬੀ, ਫਿਰ ਉਹ ਵਿਟਾਮਿਨ, ਖਣਿਜ ਪਦਾਰਥ, ਨਾਲੇ ਉਹ ਮੋਟਾ ਆਹਾਰ, ਮਤਲਬ ਰੇਸ਼ੇ ਤੇ ਪਾਣੀ, ਇਹਨਾਂ ਸਾਰਿਆਂ ਬਾਰੇ ਗੱਲ ਕਰਾਂਗੇ।
ਹਾਂਜੀ, ਬਿਲਕੁਲ।
ਤਾਂ ਫਿਰ ਚਲੋ ਸ਼ੁਰੂ ਕਰੀਏ ਇਸ ਜਾਣਕਾਰੀ ਦੀ ਗਹਿਰਾਈ 'ਚ ਜਾਣਾ।
ਠੀਕ ਹੈ ਜੀ, ਤਾਂ ਸਭ ਤੋਂ ਪਹਿਲਾਂ ਦੇਖੋ, ਸਾਡੇ ਭੋਜਨ 'ਚ ਜਿਹੜੇ ਮੁੱਖ ਤੱਤ ਹੁੰਦੇ ਨੇ ਨਾ, ਉਹਨਾਂ ਨੂੰ ਕਹਿੰਦੇ ਨੇ ਪੌਸ਼ਟਿਕ ਤੱਤ, ਨਿਊਟ੍ਰੀਐਂਟਸ, ਮਤਲਬ ਜਿਨ੍ਹਾਂ ਦੀ ਸਰੀਰ ਨੂੰ ਲੋੜ ਹੈ।
ਤੇ ਇਹ ਮੁੱਖ ਪੌਸ਼ਟਿਕ ਤੱਤ ਹੋ ਗਏ ਕਾਰਬੋਹਾਈਡਰੇਟਸ, ਪ੍ਰੋਟੀਨ, ਚਰਬੀ, ਵਿਟਾਮਿਨ ਤੇ ਖਣਿਜ ਪਦਾਰਥ।
ਹਾਂ।
ਪਰ ਸਰੋਤਾਂ 'ਚ ਇਹ ਵੀ ਲਿਖਿਆ ਹੈ ਕਿ ਦੋ ਹੋਰ ਚੀਜ਼ਾਂ ਵੀ ਬਹੁਤ ਜ਼ਰੂਰੀ ਨੇ, ਮੋਟਾ ਆਹਾਰ, ਮਤਲਬ ਰੇਸ਼ੇ ਤੇ ਪਾਣੀ। ਕੀ ਇਹ ਪੌਸ਼ਟਿਕ ਤੱਤਾਂ 'ਚ ਨਹੀਂ ਆਉਂਦੇ?
ਇਹ ਵਧੀਆ ਸਵਾਲ ਪੁੱਛਿਆ। ਦੇਖੋ, ਟੈਕਨੀਕਲੀ ਰੇਸ਼ੇ ਤੇ ਪਾਣੀ ਉਸ ਤਰ੍ਹਾਂ ਪੋਸ਼ਣ ਨਹੀਂ ਦਿੰਦੇ ਜਿਵੇਂ ਕਹਿ ਲਓ ਕਾਰਬੋਹਾਈਡਰੇਟਸ ਜਾਂ ਪ੍ਰੋਟੀਨ। ਮਤਲਬ ਸਿੱਧੇ ਤੌਰ ਤੇ ਊਰਜਾ ਜਾਂ ਸਰੀਰ ਬਣਾਉਣ ਦਾ ਕੰਮ ਨਹੀਂ ਕਰਦੇ। ਪਰ ਸਰੀਰ ਦੇ ਸਹੀ ਕੰਮ ਕਰਨ ਲਈ, ਖਾਸ ਕਰਕੇ ਪਾਚਨ ਲਈ ਇਹ ਬਹੁਤ ਜ਼ਰੂਰੀ ਨੇ।
ਹਾਂ, ਇਹ ਤਾਂ ਹੈ।
ਹਾਂ, ਪੌਸ਼ਟਿਕ ਤੱਤਾਂ ਨੂੰ ਜਜ਼ਬ ਕਰਨ ਲਈ ਵੀ। ਇਸ ਲਈ ਭੋਜਨ ਦਾ ਜ਼ਰੂਰੀ ਹਿੱਸਾ ਤਾਂ ਹੈ ਹੀ।
ਸਮਝ ਗਈ। ਚਲੋ ਫਿਰ ਪਹਿਲੇ ਮੁੱਖ ਪੌਸ਼ਟਿਕ ਤੱਤ ਤੋਂ ਸ਼ੁਰੂ ਕਰਦੇ ਹਾਂ, ਕਾਰਬੋਹਾਈਡਰੇਟਸ। ਇਹਨਾਂ ਦਾ ਸਭ ਤੋਂ ਵੱਡਾ ਕੰਮ ਕੀ ਹੈ?
ਕਾਰਬੋਹਾਈਡਰੇਟਸ ਤੁਸੀਂ ਸਮਝ ਲਓ ਸਾਡੇ ਸਰੀਰ ਦਾ ਪੈਟਰੋਲ ਨੇ। ਇਹਨਾਂ ਦਾ ਮੁੱਖ ਕੰਮ ਹੈ ਸਰੀਰ ਨੂੰ ਊਰਜਾ ਦੇਣਾ, ਤਾਕਤ, ਕੰਮ ਕਰਨ ਦੀ। ਭਾਵੇਂ ਚਰਬੀ ਤੋਂ ਵੀ ਊਰਜਾ ਮਿਲਦੀ ਹੈ, ਸਗੋਂ ਜ਼ਿਆਦਾ ਮਿਲਦੀ ਹੈ।
ਹਾਂ, ਇਹ ਸੁਣਿਆ ਸੀ।
ਪਰ ਰੋਜ਼ ਦੇ ਕੰਮਾਂ ਲਈ ਸਰੀਰ ਪਹਿਲਾਂ ਕਾਰਬੋਹਾਈਡਰੇਟਸ ਹੀ ਵਰਤਦਾ ਹੈ। ਇਹ ਸਭ ਤੋਂ ਸੌਖਾ ਮਿਲਣ ਵਾਲਾ ਊਰਜਾ ਦਾ ਸਰੋਤ ਹੈ।
ਤੇ ਇਹ ਪੈਟਰੋਲ ਫਿਰ ਮਿਲਦਾ ਕਿੱਥੋਂ ਕਿੱਥੋਂ ਹੈ? ਸਰੋਤਾਂ 'ਚ ਤਾਂ ਆਮ ਚੀਜ਼ਾਂ ਲਿਖੀਆਂ ਨੇ, ਕਣਕ, ਚਾਵਲ, ਮੱਕੀ, ਬਾਜਰਾ।
ਹਾਂਜੀ।
ਸ਼ੱਕਰਕੰਦੀ, ਆਲੂ, ਗੰਨਾ, ਫਲ ਵੀ ਨੇ ਜਿਵੇਂ ਪਪੀਤਾ, ਤਰਬੂਜ਼, ਅੰਬ। ਇਹਨਾਂ ਸਭ 'ਚੋਂ ਹੁੰਦੇ ਨੇ?
ਹਾਂ, ਬਿਲਕੁਲ। ਇਹ ਬਹੁਤ ਸਾਰੀਆਂ ਆਮ ਖਾਣ ਵਾਲੀਆਂ ਚੀਜ਼ਾਂ 'ਚ ਨੇ। ਮੁੱਖ ਤੌਰ ਤੇ ਦੋ ਰੂਪਾਂ 'ਚ, ਇੱਕ ਤਾਂ ਸਟਾਰਚ ਤੇ ਦੂਜਾ ਸ਼ੱਕਰਾ, ਮਤਲਬ ਸ਼ੂਗਰ। ਸਟਾਰਚ ਜ਼ਿਆਦਾਤਰ ਅਨਾਜ, ਆਲੂ ਵਗੈਰਾ 'ਚ ਹੁੰਦਾ ਤੇ ਸ਼ੱਕਰਾ ਫਲਾਂ 'ਚ, ਗੰਨੇ 'ਚ।
ਹਾਂ, ਸਰੋਤਾਂ 'ਚ ਇੱਕ ਆਲੂ ਵਾਲੀ ਕਿਰਿਆ ਬਾਰੇ ਵੀ ਲਿਖਿਆ ਜਿਸ ਨਾਲ ਸਟਾਰਚ ਦਾ ਪਤਾ ਲੱਗਦਾ, ਉਹ ਆਇਓਡੀਨ ਵਾਲਾ ਟੈਸਟ।
ਹਾਂ ਹਾਂ, ਉਹ ਰੰਗ ਬਦਲਣ ਵਾਲਾ।
ਹਾਂਜੀ, ਪਤਾ ਲੱਗਦਾ ਕਿਵੇਂ ਸਾਇੰਸ ਸਾਨੂੰ ਦੱਸ ਸਕਦੀ ਹੈ ਕਿ ਖਾਣੇ ਅੰਦਰ ਕੀ ਹੈ।
ਬਿਲਕੁਲ, ਉਹ ਬਹੁਤ ਮਸ਼ਹੂਰ ਪ੍ਰਯੋਗ ਹੈ। ਚਲੋ ਊਰਜਾ ਤੋਂ ਅੱਗੇ ਵਧਦੇ ਹਾਂ, ਸਰੀਰ ਦੇ, ਕੀ ਕਹਿੰਦੇ ਨੇ, ਨਿਰਮਾਣ ਵੱਲ, ਪ੍ਰੋਟੀਨ।
ਪ੍ਰੋਟੀਨ, ਜਿਨ੍ਹਾਂ ਨੂੰ ਸਰੀਰ ਨਿਰਮਾਣ ਵਾਲੇ ਭੋਜਨ ਕਿਹਾ ਜਾਂਦਾ, ਬਾਡੀ ਬਿਲਡਿੰਗ ਫੂਡ। ਤਾਂ ਇਹ ਸਿਰਫ ਮਸਲ ਬਣਾਉਣ ਲਈ ਨਹੀਂ, ਪੂਰੇ ਸਰੀਰ ਦੇ ਵਾਧੇ ਲਈ ਜ਼ਰੂਰੀ ਹੋਏ।
ਹਾਂ ਹਾਂ, ਸਿਰਫ ਮਸਲ ਨਹੀਂ, ਸਰੀਰ ਦੇ ਹਰ ਹਿੱਸੇ ਦਾ ਵਾਧਾ ਤੇ ਜੇ ਕੋਈ ਟੁੱਟ ਭੱਜ ਹੋ ਜਾਵੇ, ਉਸ ਦੀ ਮੁਰੰਮਤ।
ਇਸੇ ਲਈ ਬੱਚਿਆਂ ਤੇ ਜਵਾਨ ਹੋ ਰਹੇ ਬੱਚਿਆਂ ਲਈ ਇਹ ਹੋਰ ਵੀ ਜ਼ਿਆਦਾ ਜ਼ਰੂਰੀ ਨੇ। ਤੇ ਇੱਕ ਹੋਰ ਗੱਲ।
ਹਾਂਜੀ।
ਸਾਡੇ ਪਾਚਨ 'ਚ ਮਦਦ ਕਰਨ ਵਾਲੇ ਐਂਜ਼ਾਈਮ ਹੁੰਦੇ ਨੇ, ਹੈ ਨਾ?
ਹਾਂ।
ਉਹ ਵੀ ਅਸਲ 'ਚ ਪ੍ਰੋਟੀਨ ਹੀ ਹੁੰਦੇ ਨੇ। ਇਹ ਭੋਜਨ ਨੂੰ ਤੋੜਨ 'ਚ ਮਦਦ ਕਰਦੇ ਨੇ, ਛੋਟੇ-ਛੋਟੇ ਕਾਮਿਆਂ ਵਾਂਗ।
ਹੋ ਹੋ, ਮਤਲਬ ਪ੍ਰੋਟੀਨ ਬਣਾਉਂਦੇ ਵੀ ਨੇ ਤੇ ਸਰੀਰ ਦੇ ਕੰਮਾਂ 'ਚ ਮਦਦ ਵੀ ਕਰਦੇ ਨੇ। ਤੇ ਇਹ ਮਿਲਦੇ ਕਿੱਥੋਂ ਨੇ? ਸਰੋਤਾਂ 'ਚ ਦੋ ਤਰ੍ਹਾਂ ਦੇ ਦੱਸੇ ਨੇ, ਪੌਦਿਆਂ ਤੋਂ ਤੇ ਜਾਨਵਰਾਂ ਤੋਂ।
ਹਾਂਜੀ, ਪੌਦਿਆਂ ਤੋਂ ਦੇਖੀਏ ਤਾਂ ਸਭ ਤੋਂ ਵਧੀਆ ਨੇ ਦਾਲਾਂ, ਮੂੰਗੀ, ਮਾਂਹ, ਛੋਲੇ, ਮਟਰ, ਸੋਇਆਬੀਨ ਤੇ ਰਾਜਮਾ ਵੀ ਬਹੁਤ ਵਧੀਆ ਸਰੋਤ ਨੇ।
ਤੇ ਜਾਨਵਰਾਂ ਵਾਲੇ ਸਰੋਤ ਹੋ ਗਏ ਮੀਟ, ਮੱਛੀ, ਪਨੀਰ, ਦੁੱਧ, ਆਂਡੇ। ਮਤਲਬ ਸ਼ਾਕਾਹਾਰੀ ਹੋਵੇ ਜਾਂ ਮਾਸਾਹਾਰੀ, ਸਾਰਿਆਂ ਲਈ ਆਪਸ਼ਨ ਹੈਗੇ ਨੇ।
ਬਿਲਕੁਲ। ਚਲੋ ਹੁਣ ਤੀਜੇ ਮੁੱਖ ਤੱਤ ਦੀ ਗੱਲ ਕਰੀਏ, ਚਰਬੀ ਯਾਨੀ ਫੈਟਸ।
ਚਰਬੀ ਦਾ ਨਾਂ ਸੁਣ ਕੇ ਤਾਂ ਕਈ ਵਾਰ ਲੱਗਦਾ ਕਿ ਇਹ ਮਾੜੀ ਚੀਜ਼ ਹੈ ਸਿਹਤ ਲਈ, ਪਰ ਸਰੋਤ ਕਹਿੰਦੇ ਨੇ ਇਹ ਵੀ ਜ਼ਰੂਰੀ ਹੈ। ਇਸ ਦਾ ਕੀ ਖਾਸ ਕੰਮ ਹੈ?
ਦੇਖੋ, ਇਹ ਗੱਲ ਕੁਝ ਹੱਦ ਤੱਕ ਠੀਕ ਵੀ ਹੈ ਕਿ ਬਹੁਤ ਜ਼ਿਆਦਾ ਚਰਬੀ ਨੁਕਸਾਨ ਕਰ ਸਕਦੀ ਹੈ, ਪਰ ਸਹੀ ਮਾਤਰਾ 'ਚ ਇਹ ਬਹੁਤ ਜ਼ਰੂਰੀ ਹੈ। ਪਹਿਲਾ ਕੰਮ ਤਾਂ ਇਸ ਦਾ ਵੀ ਊਰਜਾ ਦੇਣਾ ਹੀ ਹੈ। ਅਸਲ 'ਚ ਜੇ ਆਪਾਂ ਬਰਾਬਰ ਮਾਤਰਾ ਲਈਏ ਕਾਰਬੋਹਾਈਡਰੇਟਸ ਤੇ ਚਰਬੀ ਦੀ, ਤਾਂ ਚਰਬੀ ਤੋਂ ਲਗਭਗ ਦੁੱਗਣੀ ਊਰਜਾ ਮਿਲਦੀ ਹੈ।
ਅੱਛਾ, ਦੁੱਗਣੀ?
ਹਾਂਜੀ, ਇਹ ਊਰਜਾ ਦਾ ਸਟੋਰ ਹਾਊਸ ਹੈ ਇੱਕ ਤਰ੍ਹਾਂ ਨਾਲ। ਤੇ ਨਾਲ ਹੀ ਇਹ ਸਰੀਰ ਨੂੰ ਗਰਮ ਰੱਖਣ 'ਚ ਵੀ ਮਦਦ ਕਰਦੀ ਹੈ ਤੇ ਕੁਝ ਵਿਟਾਮਿਨ ਹੁੰਦੇ ਨੇ, ਉਹਨਾਂ ਨੂੰ ਜਜ਼ਬ ਕਰਨ ਲਈ ਵੀ ਚਰਬੀ ਚਾਹੀਦੀ ਹੁੰਦੀ ਹੈ।
ਊਰਜਾ ਦਾ ਸਟੋਰ ਹਾਊਸ।
ਹਾਂ।
ਇਹ ਵਧੀਆ ਗੱਲ ਹੈ।
ਤੇ ਇਸ ਦੇ ਸਰੋਤ?
ਇਹ ਵੀ ਪੌਦਿਆਂ ਤੇ ਜਾਨਵਰਾਂ ਦੋਵਾਂ ਤੋਂ ਮਿਲਦੀ ਹੈ?
ਹਾਂ, ਦੋਵਾਂ ਤੋਂ। ਪੌਦਿਆਂ ਤੋਂ ਮਿਲਣ ਵਾਲੀ ਚਰਬੀ ਆਉਂਦੀ ਹੈ ਤੇਲ ਵਾਲੇ ਬੀਜਾਂ ਤੋਂ, ਜਿਵੇਂ ਮੂੰਗਫਲੀ, ਤਿਲ, ਸਰੋਂ, ਸੂਰਜਮੁਖੀ, ਸੋਇਆਬੀਨ, ਨਾਰੀਅਲ, ਇਹਨਾਂ ਦੇ ਤੇਲ ਆਪਾਂ ਵਰਤਦੇ ਹੀ ਹਾਂ।
ਹਾਂਜੀ, ਬਿਲਕੁਲ।
ਤੇ ਜਾਨਵਰਾਂ ਤੋਂ ਮਿਲਣ ਵਾਲੀ ਚਰਬੀ ਦੇ ਸਰੋਤ ਹੋ ਗਏ ਮੀਟ, ਘਿਓ, ਮੱਖਣ, ਦੁੱਧ, ਮਲਾਈ, ਆਂਡੇ।
ਸਰੋਤਾਂ ਚੋਂ ਕਾਗਜ਼ ਵਾਲਾ ਟੈਸਟ ਵੀ ਦੱਸਿਆ ਚਰਬੀ ਪਰਖਣ ਦਾ। ਕਿਸੇ ਚੀਜ਼ ਨੂੰ ਕਾਗਜ਼ ਤੇ ਰਗੜੋ, ਜੇ ਤੇਲ ਦਾ ਧੱਬਾ ਲੱਗ ਗਿਆ ਤਾਂ ਮਤਲਬ ਚਰਬੀ ਹੈ।
ਹਾਂ ਹਾਂ
ਇਹ ਤਾਂ ਬੜਾ ਸੌਖਾ ਤਰੀਕਾ ਹੈ।
ਹਾਂ, ਸੌਖਾ ਤੇ ਕੰਮ ਦਾ। ਚਲੋ ਹੁਣ ਅੱਗੇ ਉਹਨਾਂ ਤੱਤਾਂ ਵੱਲ ਚੱਲਦੇ ਹਾਂ ਜੋ ਚਾਹੀਦੇ ਤਾਂ ਬਹੁਤ ਥੋੜੇ ਨੇ, ਪਰ ਕੰਮ ਬਹੁਤ ਵੱਡੇ ਕਰਦੇ ਨੇ, ਵਿਟਾਮਿਨ।
ਵਿਟਾਮਿਨ। ਇਹਨਾਂ ਦਾ ਮੁੱਖ ਕੰਮ ਕੀ ਹੋਇਆ ਫਿਰ? ਊਰਜਾ ਤਾਂ ਕਾਰਬੋਹਾਈਡਰੇਟਸ ਤੇ ਚਰਬੀ ਦੇ ਰਹੇ ਨੇ, ਸਰੀਰ ਪ੍ਰੋਟੀਨ ਬਣਾ ਰਹੇ ਨੇ, ਵਿਟਾਮਿਨ ਕੀ ਕਰਦੇ ਨੇ?
ਵਿਟਾਮਿਨ ਨਾ ਸਰੀਰ ਦੇ ਰਾਖੇ ਨੇ ਇੱਕ ਤਰ੍ਹਾਂ ਦੇ, ਤੇ ਕੰਟਰੋਲਰ ਵੀ। ਮੁੱਖ ਕੰਮ ਹੈ ਬਿਮਾਰੀਆਂ ਤੋਂ ਬਚਾਉਣਾ, ਇਮਿਊਨਿਟੀ ਵਧਾਉਣਾ, ਨਾਲੇ ਅੱਖਾਂ, ਹੱਡੀਆਂ, ਦੰਦ, ਮਸੂੜੇ, ਚਮੜੀ, ਇਹਨਾਂ ਸਭ ਨੂੰ ਤੰਦਰੁਸਤ ਰੱਖਣ 'ਚ ਮਦਦ ਕਰਦੇ ਨੇ। ਇਹ ਆਪ ਊਰਜਾ ਨਹੀਂ ਦਿੰਦੇ, ਪਰ ਊਰਜਾ ਬਣਾਉਣ ਦੀਆਂ ਜਿਹੜੀਆਂ ਕਿਰਿਆਵਾਂ ਨੇ ਸਰੀਰ 'ਚ, ਉਹਨਾਂ 'ਚ ਮਦਦ ਕਰ ਸਕਦੇ ਨੇ।
ਸਰੋਤਾਂ 'ਚ ਕਈ ਵਿਟਾਮਿਨਾਂ ਦਾ ਜ਼ਿਕਰ ਹੈ, A, B, C, D, E ਤੇ K। ਕਾਫੀ ਲੰਬੀ ਲਿਸਟ ਹੈ। ਕੀ ਆਪਾਂ ਮੁੱਖ-ਮੁੱਖ ਬਾਰੇ ਥੋੜਾ-ਥੋੜਾ ਜਾਣ ਸਕਦੇ ਹਾਂ?
ਹਾਂ, ਜ਼ਰੂਰ। ਪਹਿਲਾਂ ਗੱਲ ਕਰਦੇ ਹਾਂ ਵਿਟਾਮਿਨ A ਦੀ। ਇਹ ਅੱਖਾਂ ਦੀ ਰੋਸ਼ਨੀ ਲਈ ਤੇ ਚਮੜੀ ਲਈ ਬਹੁਤ ਜ਼ਰੂਰੀ ਹੈ। ਇਹ ਮਿਲਦਾ ਪੀਲੇ ਸੰਤਰੀ ਫਲਾਂ ਸਬਜ਼ੀਆਂ ਤੋਂ, ਜਿਵੇਂ ਅੰਬ, ਗਾਜਰ, ਪਪੀਤਾ। ਨਾਲੇ ਦੁੱਧ ਤੇ ਮੱਛੀ ਦੇ ਤੇਲ 'ਚ ਵੀ ਹੁੰਦਾ। ਇਹਦੀ ਕਮੀ ਨਾਲ ਅੰਧਰਾਤਾ ਹੋ ਸਕਦਾ ਹੈ।
ਅੰਧਰਾਤਾ।
ਮਤਲਬ ਰਾਤ ਨੂੰ ਘੱਟ ਦਿਸਣਾ।
ਹਾਂ, ਰਾਤ ਨੂੰ ਦੇਖਣ 'ਚ ਮੁਸ਼ਕਿਲ ਆਉਂਦੀ ਹੈ।
ਅੱਛਾ, ਅੱਗੇ ਹੈ ਵਿਟਾਮਿਨ ਬੀ ਕੰਪਲੈਕਸ। ਸਰੋਤ ਕਹਿੰਦੇ ਨੇ ਇਹ ਇੱਕ ਨਹੀਂ, ਕਈ ਵਿਟਾਮਿਨ ਨੇ। ਇਹ ਕਿੱਥੋਂ ਮਿਲਦਾ ਹੈ ਤੇ ਕੀ ਕੰਮ ਕਰਦਾ ਹੈ?
ਹਾਂ, ਵਿਟਾਮਿਨ ਬੀ ਕਈ ਤਰ੍ਹਾਂ ਦੇ ਹੁੰਦੇ ਨੇ, B1, B2, B12 ਵਗੈਰਾ। ਇਹ ਮਿਲਦੇ ਨੇ ਅਨਾਜ ਤੋਂ, ਖਾਸ ਕਰਕੇ ਛਿਲਕੇ ਵਾਲੇ ਅਨਾਜ ਤੋਂ, ਜਿਗਰ, ਦੁੱਧ, ਹਰੀਆਂ ਸਬਜ਼ੀਆਂ, ਮਟਰ, ਮਾਂਸ। ਇਹ ਪਾਚਨ ਲਈ, ਨਾੜੀ ਪ੍ਰਣਾਲੀ ਮਤਲਬ ਨਰਵਸ ਸਿਸਟਮ ਤੇ ਮਾਂਸਪੇਸ਼ੀਆਂ ਦੇ ਸਹੀ ਕੰਮ ਲਈ ਜ਼ਰੂਰੀ ਨੇ। ਜੇ B1 ਦੀ ਕਮੀ ਹੋ ਜਾਏ ਤਾਂ ਬੇਰੀ-ਬੇਰੀ ਰੋਗ ਹੋ ਜਾਂਦਾ ਹੈ।
ਉਸ 'ਚ ਕੀ ਹੁੰਦਾ ਹੈ?
ਮਾਂਸਪੇਸ਼ੀਆਂ ਬਹੁਤ ਕਮਜ਼ੋਰ ਹੋ ਜਾਂਦੀਆਂ ਨੇ।
ਫਿਰ ਆ ਗਿਆ ਵਿਟਾਮਿਨ ਸੀ। ਇਹ ਤਾਂ ਸੁਣਿਆ ਕਿ ਇਮਿਊਨਿਟੀ ਵਧਾਉਂਦਾ ਹੈ। ਸਰੋਤ ਕਹਿੰਦੇ ਨੇ ਖੱਟੇ ਫਲਾਂ 'ਚ ਹੁੰਦਾ ਹੈ।
ਬਿਲਕੁਲ, ਵਿਟਾਮਿਨ ਸੀ ਮਿਲਦਾ ਹੈ ਸੰਤਰਾ, ਨਿੰਬੂ, ਆਂਵਲਾ ਵਰਗੇ ਖੱਟੇ ਫਲਾਂ ਤੋਂ। ਨਾਲੇ ਟਮਾਟਰ, ਅਮਰੂਦ, ਹਰੀ ਮਿਰਚ ਵੀ ਕਾਫੀ ਹੁੰਦਾ ਹੈ।
ਅੱਛਾ, ਹਰੀ ਮਿਰਚ ਵੀ?
ਹਾਂਜੀ, ਇਹ ਸਰੀਰ ਨੂੰ ਕਈ ਬਿਮਾਰੀਆਂ ਨਾਲ ਲੜਨ 'ਚ ਮਦਦ ਕਰਦਾ ਹੈ। ਜ਼ਖਮ ਭਰਨ ਲਈ ਵੀ ਜ਼ਰੂਰੀ ਹੈ। ਇਹਦੀ ਕਮੀ ਨਾਲ ਸਕਰਵੀ ਹੋ ਜਾਂਦੀ ਹੈ।
ਸਕਰਵੀ 'ਚ ਕੀ ਹੁੰਦਾ ਹੈ?
ਮਸੂੜੇ ਕਮਜ਼ੋਰ ਹੋ ਜਾਂਦੇ ਨੇ, ਉਹਨਾਂ 'ਚੋਂ ਖੂਨ ਆਉਣ ਲੱਗ ਜਾਂਦਾ ਹੈ।
ਓਹ, ਤੇ ਵਿਟਾਮਿਨ ਡੀ, ਇਹਦੇ ਬਾਰੇ ਤਾਂ ਸੁਣਿਆ ਕਿ ਧੁੱਪ ਤੋਂ ਮਿਲਦਾ ਹੈ। ਸੱਚੀ?
ਹਾਂ, ਇਹ ਬੜੀ ਕਮਾਲ ਦੀ ਗੱਲ ਹੈ। ਵਿਟਾਮਿਨ ਡੀ ਕੁਝ ਖਾਣ ਵਾਲੀਆਂ ਚੀਜ਼ਾਂ ਜਿਵੇਂ ਆਂਡੇ, ਮੱਛੀ, ਮੱਖਣ, ਦੁੱਧ ਤੋਂ ਤਾਂ ਮਿਲਦਾ ਹੀ ਹੈ। ਪਰ ਸਾਡਾ ਸਰੀਰ ਨਾ ਧੁੱਪ ਲੱਗਣ ਤੇ ਇਹਨੂੰ ਖੁਦ ਵੀ ਬਣਾ ਸਕਦਾ ਹੈ। ਇਹਦਾ ਮੁੱਖ ਕੰਮ ਹੈ ਹੱਡੀਆਂ ਤੇ ਦੰਦਾਂ ਦੀ ਮਜ਼ਬੂਤੀ ਲਈ ਕੈਲਸ਼ੀਅਮ ਨੂੰ ਸੋਖਣ 'ਚ ਮਦਦ ਕਰਨਾ। ਜੇ ਇਹਦੀ ਕਮੀ ਹੋ ਜਾਵੇ, ਖਾਸ ਕਰਕੇ ਬੱਚਿਆਂ 'ਚ, ਤਾਂ ਰਿਕਟਸ ਹੋ ਜਾਂਦਾ ਹੈ।
ਰਿਕਟਸ 'ਚ ਫਿਰ ਹੱਡੀਆਂ?
ਹੱਡੀਆਂ ਨਰਮ ਤੇ ਕਮਜ਼ੋਰ ਹੋ ਕੇ ਮੁੜ ਜਾਂਦੀਆਂ ਨੇ।
ਇਹ ਤਾਂ ਬਹੁਤ ਅਹਿਮ ਹੋਇਆ ਫਿਰ। ਤੇ ਆਖਰੀ ਦੋ ਰਹਿ ਗਏ, ਵਿਟਾਮਿਨ ਈ ਤੇ ਕੇ। ਇਹਨਾਂ ਦਾ ਕੀ ਕੰਮ ਹੈ?
ਵਿਟਾਮਿਨ ਈ ਨਾ ਐਂਟੀਆਕਸੀਡੈਂਟ ਦਾ ਕੰਮ ਕਰਦਾ ਹੈ, ਮਤਲਬ ਸਰੀਰ ਦੇ ਸੈੱਲਾਂ ਨੂੰ ਨੁਕਸਾਨ ਤੋਂ ਬਚਾਉਂਦਾ। ਚਮੜੀ ਲਈ ਵੀ ਚੰਗਾ ਮੰਨਿਆ ਜਾਂਦਾ ਹੈ।
ਤੇ ਮਿਲਦਾ ਕਿੱਥੋਂ ਹੈ?
ਸਰੋਤਾਂ 'ਚ ਲਿਖਿਆ ਦੁੱਧ, ਮੱਖਣ, ਹਰੀਆਂ ਪੱਤੇਦਾਰ ਸਬਜ਼ੀਆਂ, ਕਣਕ, ਬਨਸਪਤੀ ਤੇਲ।
ਠੀਕ ਹੈ। ਤੇ ਵਿਟਾਮਿਨ ਕੇ?
ਵਿਟਾਮਿਨ ਕੇ ਦਾ ਸਭ ਤੋਂ ਜ਼ਰੂਰੀ ਕੰਮ ਹੈ ਖੂਨ ਦਾ ਜੰਮਣਾ, ਬਲੱਡ ਕਲੌਟਿੰਗ। ਜਦੋਂ ਸੱਟ ਲੱਗਦੀ ਹੈ, ਖੂਨ ਵਗਣ ਤੋਂ ਰੋਕਣ ਲਈ ਇਹ ਬਹੁਤ ਜ਼ਰੂਰੀ ਹੈ। ਇਹ ਮਿਲਦਾ ਹਰੀਆਂ ਪੱਤੇਦਾਰ ਸਬਜ਼ੀਆਂ ਤੋਂ, ਪਾਲਕ, ਬੰਦ ਗੋਭੀ, ਬਰੋਕਲੀ ਵਗੈਰਾ।
ਤਾਂ ਮਤਲਬ ਇਹ ਹੋਇਆ ਕਿ ਹਰ ਵਿਟਾਮਿਨ ਦੀ ਆਪਣੀ ਖਾਸ ਡਿਊਟੀ ਹੈ ਤੇ ਸਾਨੂੰ ਸਾਰੇ ਹੀ ਚਾਹੀਦੇ ਨੇ, ਭਾਵੇਂ ਥੋੜੀ-ਥੋੜੀ ਮਾਤਰਾ 'ਚ।
ਹਾਂਜੀ।
ਇਹਨਾਂ ਦੀ ਪੂਰਤੀ ਲਈ ਫਿਰ ਵੱਖ-ਵੱਖ ਤਰ੍ਹਾਂ ਦਾ ਭੋਜਨ ਖਾਣਾ ਪਊਗਾ।
ਬਿਲਕੁਲ ਸਹੀ, ਵੈਰਾਈਟੀ ਬਹੁਤ ਜ਼ਰੂਰੀ ਹੈ ਇੱਥੇ। ਹੁਣ ਵਿਟਾਮਿਨਾਂ ਵਾਂਗ ਹੀ ਕੁਝ ਹੋਰ ਤੱਤ ਵੀ ਨੇ ਜਿਹੜੇ ਘੱਟ ਮਾਤਰਾ 'ਚ ਚਾਹੀਦੇ ਨੇ ਪਰ ਬਹੁਤ ਜ਼ਰੂਰੀ ਨੇ, ਖਣਿਜ ਪਦਾਰਥ ਯਾਨੀ ਮਿਨਰਲਸ।
ਖਣਿਜ ਪਦਾਰਥ, ਇਹ ਵਿਟਾਮਿਨਾਂ ਤੋਂ ਕਿਵੇਂ ਵੱਖਰੇ ਨੇ ਤੇ ਇਹਨਾਂ ਦੀ ਕੀ ਲੋੜ ਪੈ ਗਈ?
ਵਿਟਾਮਿਨ ਹੁੰਦੇ ਨੇ ਜੈਵਿਕ, ਮਤਲਬ ਆਰਗੈਨਿਕ। ਖਣਿਜ ਹੁੰਦੇ ਨੇ ਅਜੈਵਿਕ, ਇਨਆਰਗੈਨਿਕ ਤੱਤ। ਇਹ ਸਾਨੂੰ ਮਿੱਟੀ, ਪਾਣੀ ਰਾਹੀਂ ਪੌਦਿਆਂ ਜਾਂ ਜਾਨਵਰਾਂ ਤੋਂ ਮਿਲਦੇ ਨੇ। ਤੇ ਵਿਟਾਮਿਨਾਂ ਵਾਂਗ ਇਹ ਵੀ ਸਰੀਰ ਦੇ ਸਹੀ ਵਾਧੇ ਤੇ ਚੰਗੀ ਸਿਹਤ ਲਈ ਬਹੁਤ ਜ਼ਰੂਰੀ ਨੇ, ਭਾਵੇਂ ਥੋੜੇ ਜਿਹੇ ਹੀ ਚਾਹੀਦੇ ਹੋਣ।
ਸਰੋਤਾਂ 'ਚ ਚਾਰ ਮੁੱਖ ਖਣਿਜ ਦੱਸੇ ਨੇ: ਕੈਲਸ਼ੀਅਮ, ਆਇਓਡੀਨ, ਫਾਸਫੋਰਸ ਤੇ ਲੋਹਾ, ਆਇਰਨ।
ਇੱਕ ਇੱਕ ਕਰਕੇ ਸਮਝੀਏ। ਕੈਲਸ਼ੀਅਮ ਤਾਂ ਹੱਡੀਆਂ ਲਈ ਸੁਣਿਆ ਮੈਂ।
ਹਾਂਜੀ, ਬਿਲਕੁਲ। ਕੈਲਸ਼ੀਅਮ ਦਾ ਮੁੱਖ ਕੰਮ ਹੈ ਹੱਡੀਆਂ ਤੇ ਦੰਦਾਂ ਨੂੰ ਬਣਾਉਣਾ ਤੇ ਮਜ਼ਬੂਤ ਰੱਖਣਾ। ਨਾਲੇ ਮਾਸਪੇਸ਼ੀਆਂ ਦੇ ਸੁੰਗੜਨ ਤੇ ਖੂਨ ਦੇ ਜੰਮਣ 'ਚ ਵੀ ਮਦਦ ਕਰਦਾ ਹੈ।
ਤੇ ਮਿਲਦਾ ਕਿੱਥੋਂ ਹੈ?
ਮੁੱਖ ਸਰੋਤ ਤਾਂ ਦੁੱਧ ਤੇ ਦੁੱਧ ਤੋਂ ਬਣੀਆਂ ਚੀਜ਼ਾਂ ਨੇ। ਇਸ ਤੋਂ ਇਲਾਵਾ ਹਰੀਆਂ ਸਬਜ਼ੀਆਂ, ਆਂਡੇ, ਰਾਜਮਾ 'ਚ ਵੀ ਹੁੰਦਾ ਹੈ।
ਠੀਕ ਹੈ। ਦੂਜਾ ਹੈ ਆਇਓਡੀਨ। ਇਹਦਾ ਜ਼ਿਕਰ ਤਾਂ ਨਮਕ ਨਾਲ ਬਹੁਤ ਹੁੰਦਾ ਹੈ। ਇਹ ਕਿਉਂ ਜ਼ਰੂਰੀ ਹੈ?
ਆਇਓਡੀਨ ਸਾਡੇ ਗਲੇ 'ਚ ਇੱਕ ਗ੍ਰੰਥੀ ਹੁੰਦੀ ਹੈ, ਥਾਇਰਾਇਡ ਗਲੈਂਡ।
ਹਾਂਜੀ।
ਉਹਦੇ ਸਹੀ ਕੰਮ ਲਈ ਬਹੁਤ ਜ਼ਰੂਰੀ ਹੈ। ਉਹ ਗਲੈਂਡ ਹਾਰਮੋਨ ਬਣਾਉਂਦੀ ਹੈ ਜਿਹੜੇ ਸਰੀਰ ਦੇ ਵਾਧੇ ਤੇ ਮੈਟਾਬੋਲਿਜ਼ਮ ਨੂੰ ਕੰਟਰੋਲ ਕਰਦੇ ਨੇ।
ਅੱਛਾ, ਤੇ ਮਿਲਦਾ ਕਿੱਥੋਂ ਹੈ ਨਮਕ ਤੋਂ ਇਲਾਵਾ?
ਆਇਓਡੀਨ ਵਾਲੇ ਨਮਕ ਤੋਂ ਇਲਾਵਾ ਸਮੁੰਦਰੀ ਭੋਜਨ ਜਿਵੇਂ ਮੱਛੀ, ਦੁੱਧ, ਪਨੀਰ, ਆਂਡੇ ਤੇ ਕੁਝ ਥਾਵਾਂ ਦੇ ਜ਼ਮੀਨੀ ਪਾਣੀ 'ਚ ਵੀ ਹੁੰਦਾ ਹੈ। ਜੇ ਇਹਦੀ ਕਮੀ ਹੋ ਜਾਵੇ ਤਾਂ ਉਹ ਥਾਇਰਾਇਡ ਗਲੈਂਡ ਸੁੱਜ ਜਾਂਦੀ ਹੈ। ਉਹਨੂੰ ਕੇਂਗਾ ਜਾਂ ਗੋਇਟਰ ਕਹਿੰਦੇ ਨੇ।
ਹਾਂ, ਸੁਣਿਆ ਹੈ। ਤੀਜਾ ਹੈ ਫਾਸਫੋਰਸ। ਇਸ ਦਾ ਕੀ ਕੰਮ ਹੈ?
ਫਾਸਫੋਰਸ ਵੀ ਕੈਲਸ਼ੀਅਮ ਨਾਲ ਰਲ ਕੇ ਹੱਡੀਆਂ ਤੇ ਦੰਦਾਂ ਨੂੰ ਮਜ਼ਬੂਤ ਕਰਦਾ। ਨਾਲੇ ਸਰੀਰ 'ਚ ਊਰਜਾ ਦੇ ਲੈਣ ਦੇਣ ਲਈ ਵੀ ਜ਼ਰੂਰੀ ਹੈ।
ਤੇ ਇਹ ਕਿੱਥੋਂ ਮਿਲਦਾ ਹੈ?
ਦੁੱਧ, ਪਨੀਰ, ਕੇਲਾ, ਬਾਜਰਾ, ਹਰੀਆਂ ਮਿਰਚਾਂ ਵਗੈਰਾ 'ਚ ਹੁੰਦਾ।
ਤੇ ਆਖਰੀ ਪਰ ਸ਼ਾਇਦ ਬਹੁਤ ਮਹੱਤਵਪੂਰਨ, ਲੋਹਾ ਯਾਨੀ ਆਇਰਨ। ਇਹ ਤਾਂ ਖੂਨ ਨਾਲ ਜੁੜਿਆ ਹੈ, ਠੀਕ?
ਬਿਲਕੁਲ। ਲੋਹਾ ਸਾਡੇ ਖੂਨ 'ਚ ਹੁੰਦਾ, ਹੀਮੋਗਲੋਬਿਨ ਉਹਦਾ ਮੁੱਖ ਹਿੱਸਾ ਹੈ। ਹੀਮੋਗਲੋਬਿਨ ਦਾ ਕੰਮ ਹੈ ਫੇਫੜਿਆਂ ਤੋਂ ਆਕਸੀਜਨ ਚੁੱਕ ਕੇ ਸਾਰੇ ਸਰੀਰ ਤੱਕ ਪਹੁੰਚਾਉਣਾ। ਇਸ ਲਈ ਲੋਹਾ ਬਹੁਤ ਜ਼ਰੂਰੀ ਹੈ ਆਕਸੀਜਨ ਪਹੁੰਚਾਉਣ ਲਈ।
ਤੇ ਇਹ ਕਿੱਥੋਂ ਮਿਲਦਾ ਹੈ? ਪਾਲਕ ਤੋਂ?
ਹਾਂ, ਪਾਲਕ ਤੇ ਹੋਰ ਹਰੀਆਂ ਪੱਤੇਦਾਰ ਸਬਜ਼ੀਆਂ, ਨਾਲੇ ਸੇਬ, ਅਮਰੂਦ, ਮਾਂਸ, ਕਲੇਜੀ ਜਾਂ ਜਿਗਰ, ਆਂਡੇ, ਇਹਨਾਂ 'ਚ ਹੁੰਦਾ। ਜੇ ਲੋਹੇ ਦੀ ਕਮੀ ਹੋ ਜਾਵੇ ਤਾਂ ਖੂਨ 'ਚ ਹੀਮੋਗਲੋਬਿਨ ਘਟ ਜਾਂਦਾ। ਉਸ ਹਾਲਤ ਨੂੰ ਅਨੀਮੀਆ ਕਹਿੰਦੇ ਨੇ।
ਹਾਂ, ਅਨੀਮੀਆ ਤਾਂ ਬਹੁਤ ਆਮ ਸੁਣਿਆ ਹੈ। ਇਸ ਨਾਲ ਥਕਾਵਟ ਬਹੁਤ ਹੁੰਦੀ ਹੈ ਨਾ?
ਹਾਂ, ਥਕਾਵਟ, ਕਮਜ਼ੋਰੀ, ਸਾਹ ਚੜ੍ਹਨਾ, ਇਹ ਸਭ ਹੁੰਦਾ।
ਤਾਂ ਜਿਵੇਂ ਵਿਟਾਮਿਨ, ਉਵੇਂ ਹੀ ਹਰ ਖਣਿਜ ਦਾ ਵੀ ਆਪਣਾ ਖਾਸ ਤੇ ਜ਼ਰੂਰੀ ਕੰਮ ਹੈ, ਭਾਵੇਂ ਚਾਹੀਦੇ ਥੋੜੇ ਜਿਹੇ ਹੀ ਨੇ।
ਸਹੀ ਗੱਲ। ਹੁਣ ਆਪਾਂ ਸਾਰੇ ਮੁੱਖ ਪੌਸ਼ਟਿਕ ਤੱਤਾਂ ਦੀ ਗੱਲ ਕਰ ਲਈ, ਪਰ ਯਾਦ ਹੈ ਸ਼ੁਰੂ ਵਿੱਚ ਦੋ ਹੋਰ ਚੀਜ਼ਾਂ ਦਾ ਜ਼ਿਕਰ ਕੀਤਾ ਸੀ ਆਪਾਂ?
ਹਾਂ ਹਾਂ, ਬਿਲਕੁਲ ਯਾਦ ਹੈ। ਮੋਟਾ ਆਹਾਰ ਯਾਨੀ ਰੇਸ਼ੇ ਤੇ ਪਾਣੀ, ਜਿਹੜੇ ਤਕਨੀਕੀ ਤੌਰ ਤੇ ਪੌਸ਼ਟਿਕ ਤੱਤ ਨਹੀਂ ਸਨ।
ਹਾਂਜੀ।
ਚਲੋ ਪਹਿਲਾਂ ਰੇਸ਼ਿਆਂ, ਰਫੇਜ ਡਾਈਟਰੀ ਫਾਈਬਰ ਦੀ ਗੱਲ ਕਰੀਏ। ਇਹ ਕੀ ਚੀਜ਼ ਨੇ?
ਮੋਟਾ ਆਹਾਰ ਜਾਂ ਰੇਸ਼ੇ, ਇਹ ਸਾਡੇ ਖਾਣੇ ਦਾ ਉਹ ਹਿੱਸਾ ਹੈ ਜਿਹੜਾ ਜ਼ਿਆਦਾਤਰ ਪੌਦਿਆਂ ਤੋਂ ਆਉਂਦਾ ਹੈ, ਜਿਵੇਂ ਸਾਬੁਤ ਅਨਾਜ, ਦਾਲਾਂ, ਆਲੂ, ਤਾਜ਼ੇ ਫਲ, ਸਬਜ਼ੀਆਂ ਦੇ ਛਿਲਕੇ, ਗੁੱਦੇ 'ਚ ਹੁੰਦੇ ਨੇ। ਇਹਨਾਂ ਦੀ ਖਾਸ ਗੱਲ ਇਹ ਹੈ ਕਿ ਸਾਡਾ ਸਰੀਰ ਇਹਨਾਂ ਨੂੰ ਪਚਾ ਨਹੀਂ ਸਕਦਾ। ਮਤਲਬ ਇਹਨਾਂ ਤੋਂ ਊਰਜਾ ਵਗੈਰਾ ਨਹੀਂ ਮਿਲਦੀ।
ਫਿਰ ਇਹ ਖਾਣੇ ਹੀ ਕਿਉਂ ਜ਼ਰੂਰੀ ਨੇ ਜੇ ਪਚਦੇ ਹੀ ਨਹੀਂ? ਇਹ ਤਾਂ ਫਿਰ ਫਾਲਤੂ ਜਿਹੇ ਹੋਏ।
ਨਹੀਂ ਨਹੀਂ, ਫਾਲਤੂ ਬਿਲਕੁਲ ਨਹੀਂ। ਭਾਵੇਂ ਪਚਦੇ ਨਹੀਂ, ਪਰ ਪਾਚਨ ਪ੍ਰਣਾਲੀ 'ਚ ਇਹਨਾਂ ਦਾ ਰੋਲ ਬਹੁਤ ਵੱਡਾ ਹੈ।
ਅੱਛਾ, ਕਿਵੇਂ?
ਹੈ ਨਾ, ਭੋਜਨ ਦਾ ਭਾਈ ਤਾਂ ਮਤਲਬ ਬਲਕ ਵਧਾਉਂਦੇ ਨੇ।
ਜਿਸ ਨਾਲ ਅੰਤੜੀਆਂ 'ਚ ਭੋਜਨ ਅੱਗੇ ਸਹੀ ਤਰੀਕੇ ਨਾਲ ਜਾਂਦਾ। ਨਾਲੇ ਪਾਣੀ ਸੋਖ ਕੇ ਮਲ ਨੂੰ ਨਰਮ ਕਰਦੇ ਨੇ।
ਓ, ਤਾਂ ਕਬਜ਼ ਵਗੈਰਾ ਨਹੀਂ ਹੁੰਦੀ ਹੋਣੀ।
ਹਾਂ, ਬਿਲਕੁਲ। ਕਬਜ਼ ਰੋਕਦੇ ਨੇ। ਇੱਕ ਤਰ੍ਹਾਂ ਨਾਲ ਸਾਡੀ ਪਾਚਨ ਨਲੀ ਦੀ ਸਫਾਈ 'ਚ ਮਦਦ ਕਰਦੇ ਨੇ। ਜਿਹੜਾ ਭੋਜਨ ਪਚਿਆ ਨਹੀਂ, ਉਹਨੂੰ ਬਾਹਰ ਕੱਢਣ 'ਚ ਮਦਦ ਕਰਦੇ।
ਅੱਛਾ, ਤਾਂ ਇਹ ਸਫਾਈ ਸੇਵਕ ਹੋ ਗਏ ਪੇਟ ਦੇ।
ਇਹ ਤਾਂ ਬਹੁਤ ਜ਼ਰੂਰੀ ਹੋਏ ਫਿਰ। ਤੇ ਹੁਣ ਆਖਰੀ ਚੀਜ਼ ਪਾਣੀ, ਜਿਸ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਬਣਦੀ।
ਪਾਣੀ ਤਾਂ ਬਸ ਜ਼ਿੰਦਗੀ ਦਾ ਆਧਾਰ ਹੀ ਹੈ। ਸਾਡੇ ਸਰੀਰ ਦਾ ਵੱਡਾ ਹਿੱਸਾ ਤਾਂ ਪਾਣੀ ਹੀ ਹੈ।
ਹਾਂ, ਸਭ ਤੋਂ ਪਹਿਲਾ ਕੰਮ ਤਾਂ ਇਹ ਹੈ ਕਿ ਜਿੰਨੇ ਵੀ ਪੌਸ਼ਟਿਕ ਤੱਤ ਆਪਾਂ ਖਾਂਦੇ ਆ, ਉਹਨਾਂ ਨੂੰ ਘੋਲ ਕੇ ਸਰੀਰ 'ਚ ਜਜ਼ਬ ਹੋਣ, ਮਤਲਬ ਅਬਜ਼ੌਰਬ ਹੋਣ 'ਚ ਮਦਦ ਕਰਦਾ। ਜੇ ਪਾਣੀ ਨਾ ਹੋਵੇ ਤਾਂ ਇਹ ਤੱਤ ਸਰੀਰ ਦੇ ਕੰਮ ਹੀ ਨਹੀਂ ਆ ਸਕਦੇ। ਦੂਜਾ, ਸਰੀਰ 'ਚੋਂ ਫਾਲਤੂ ਚੀਜ਼ਾਂ ਬਾਹਰ ਕੱਢਣੀਆਂ, ਪਿਸ਼ਾਬ ਰਾਹੀਂ, ਪਸੀਨੇ ਰਾਹੀਂ, ਉਹਦੇ ਲਈ ਵੀ ਪਾਣੀ ਚਾਹੀਦਾ।
ਤੇ ਸਰੀਰ ਦਾ ਤਾਪਮਾਨ ਵੀ ਠੀਕ ਰੱਖਦਾ ਹੈ ਸ਼ਾਇਦ।
ਹਾਂ, ਬਿਲਕੁਲ। ਸਰੀਰ ਦਾ ਤਾਪਮਾਨ ਵੀ ਕੰਟਰੋਲ ਕਰਦਾ।
ਤੇ ਪਾਣੀ ਦੀ ਲੋੜ ਸਿਰਫ ਪਾਣੀ ਪੀ ਕੇ ਪੂਰੀ ਹੁੰਦੀ ਹੈ ਜਾਂ ਖਾਣੇ ਤੋਂ ਵੀ ਮਿਲ ਜਾਂਦਾ?
ਦੇਖੋ, ਮੁੱਖ ਤਾਂ ਪੀਣ ਵਾਲੇ ਪਾਣੀ ਦੁੱਧ, ਚਾਹ, ਜੂਸ ਵਗੈਰਾ ਤੋਂ ਮਿਲਦਾ। ਪਰ ਕਈ ਖਾਣ ਵਾਲੀਆਂ ਚੀਜ਼ਾਂ 'ਚ ਵੀ ਬਹੁਤ ਪਾਣੀ ਹੁੰਦਾ।
ਜਿਵੇਂ?
ਖਾਸ ਕਰਕੇ ਫਲਾਂ ਤੇ ਸਬਜ਼ੀਆਂ 'ਚ। ਤਰਬੂਜ਼, ਖੀਰਾ, ਟਮਾਟਰ, ਇਹਨਾਂ 'ਚ ਬਹੁਤ ਪਾਣੀ ਹੁੰਦਾ। ਇੱਥੋਂ ਤੱਕ ਕਿ ਜਦੋਂ ਆਪਾਂ ਦਾਲ ਸਬਜ਼ੀ ਬਣਾਉਣੇ ਆ, ਉਹਦੇ 'ਚ ਵੀ ਪਾਣੀ ਪਾਉਣੇ ਆ, ਉਹ ਵੀ ਸਰੀਰ ਨੂੰ ਮਿਲਦਾ।
ਹਾਂ, ਇਹ ਤਾਂ ਹੈ। ਤਾਂ ਹੁਣ ਅਸੀਂ ਭੋਜਨ ਦੇ ਸਾਰੇ ਮੁੱਖ ਹਿੱਸਿਆਂ ਬਾਰੇ ਗੱਲ ਕਰ ਲਈ। ਕਾਰਬੋਹਾਈਡਰੇਟਸ, ਪ੍ਰੋਟੀਨ, ਚਰਬੀ, ਵਿਟਾਮਿਨ, ਖਣਿਜ, ਰੇਸ਼ੇ ਤੇ ਪਾਣੀ। ਇਹਨਾਂ ਸਾਰਿਆਂ ਨੂੰ ਮਿਲਾ ਕੇ ਇੱਕ ਸ਼ਬਦ ਬਣਦਾ ਹੈ ਜਿਸ ਦਾ ਜ਼ਿਕਰ ਸਰੋਤਾਂ 'ਚ ਵਾਰ-ਵਾਰ ਆਇਆ, ਸੰਤੁਲਿਤ ਭੋਜਨ, ਬੈਲੈਂਸਡ ਡਾਈਟ। ਇਹਦਾ ਅਸਲ ਮਤਲਬ ਕੀ ਹੈ?
ਸੰਤੁਲਿਤ ਭੋਜਨ ਦੇਖੋ, ਉਹ ਭੋਜਨ ਹੈ ਜਿਸ ਵਿੱਚ ਆ ਸਾਰੇ ਜ਼ਰੂਰੀ ਪੌਸ਼ਟਿਕ ਤੱਤ, ਮਤਲਬ ਕਾਰਬੋਹਾਈਡਰੇਟਸ, ਪ੍ਰੋਟੀਨ, ਚਰਬੀ, ਵਿਟਾਮਿਨ, ਖਣਿਜ, ਸਾਰੇ ਦੇ ਸਾਰੇ ਸਾਡੇ ਸਰੀਰ ਦੀ ਲੋੜ ਮੁਤਾਬਿਕ ਸਹੀ ਮਾਤਰਾ 'ਚ ਤੇ ਸਹੀ ਅਨੁਪਾਤ 'ਚ ਹੋਣ।
ਦੇਖੋ,
ਇੱਥੇ ਸਹੀ ਮਾਤਰਾ ਬਹੁਤ ਜ਼ਰੂਰੀ ਹੈ, ਨਾ ਘੱਟ ਨਾ ਬਹੁਤ ਜ਼ਿਆਦਾ।
ਤੇ ਕੀ ਇਸ 'ਚ ਸਿਰਫ ਪੌਸ਼ਟਿਕ ਤੱਤ ਹੀ ਆਉਂਦੇ ਨੇ ਜਾਂ ਰੇਸ਼ੇ ਤੇ ਪਾਣੀ ਵੀ?
ਨਹੀਂ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਇੱਕ ਚੰਗੇ ਸੰਤੁਲਿਤ ਭੋਜਨ 'ਚ ਸਹੀ ਮਾਤਰਾ 'ਚ ਪੌਸ਼ਟਿਕ ਤੱਤ ਤਾਂ ਹੋਣੇ ਹੀ ਚਾਹੀਦੇ ਨੇ, ਨਾਲ ਦੀ ਨਾਲ ਲੋੜੀਂਦੇ ਰੇਸ਼ੇ ਤੇ ਪਾਣੀ ਵੀ ਹੋਣਾ ਚਾਹੀਦਾ।
ਠੀਕ ਹੈ। ਤੇ ਸਾਨੂੰ ਸੰਤੁਲਿਤ ਭੋਜਨ ਖਾਣਾ ਕਿਉਂ ਚਾਹੀਦਾ? ਕੀ ਫਾਇਦਾ ਹੈ ਇਸ ਦਾ?
ਸੰਤੁਲਿਤ ਭੋਜਨ ਹੀ ਤਾਂ ਸਾਡੀ ਚੰਗੀ ਸਿਹਤ ਦੀ ਨੀਂਹ ਹੈ। ਸਰੀਰ ਦਾ ਸਹੀ ਵਾਧਾ, ਦਿਮਾਗ ਦਾ ਸਹੀ ਵਿਕਾਸ, ਰੋਜ਼ ਦੇ ਕੰਮਾਂ ਲਈ ਤਾਕਤ ਮਿਲਦੀ ਹੈ, ਸਰੀਰ ਦੀ ਟੁੱਟ-ਭੱਜ ਦੀ ਮੁਰੰਮਤ ਹੁੰਦੀ ਹੈ ਤੇ ਸਭ ਤੋਂ ਵੱਡੀ ਗੱਲ, ਬਿਮਾਰੀਆਂ ਤੋਂ ਬਚਾਅ ਹੁੰਦਾ ਹੈ। ਇਮਿਊਨਿਟੀ ਮਜ਼ਬੂਤ ਰਹਿੰਦੀ ਹੈ।
ਤੇ ਜੇ ਕੋਈ ਨਾ ਲਵੇ ਸੰਤੁਲਿਤ ਭੋਜਨ, ਜੇ ਮੰਨ ਲਓ ਕਿਸੇ ਦੇ ਖਾਣੇ 'ਚ ਕਿਸੇ ਖਾਸ ਚੀਜ਼ ਦੀ ਲਗਾਤਾਰ ਕਮੀ ਰਹੇ, ਫਿਰ ਕੀ ਹੁੰਦਾ?
ਜੇ ਸਾਡੇ ਖਾਣੇ 'ਚ ਲੰਬਾ ਸਮਾਂ ਕਿਸੇ ਇੱਕ ਜਾਂ ਇੱਕ ਤੋਂ ਵੱਧ ਪੌਸ਼ਟਿਕ ਤੱਤ ਦੀ ਕਮੀ ਰਹਿੰਦੀ ਹੈ ਨਾ, ਤਾਂ ਸਰੀਰ 'ਚ ਕਈ ਤਰ੍ਹਾਂ ਦੇ ਰੋਗ ਲੱਗ ਜਾਂਦੇ ਨੇ ਜਾਂ ਵਿਕਾਰ ਪੈਦਾ ਹੋ ਜਾਂਦੇ ਨੇ। ਇਹਨਾਂ ਨੂੰ ਕਹਿੰਦੇ ਨੇ ਤਰੁੱਟੀ ਰੋਗ, ਡਿਫੀਸ਼ੀਐਂਸੀ ਡਿਜ਼ੀਜ਼ਸ। ਕਿਸੇ ਨਾ ਕਿਸੇ ਪੌਸ਼ਟਿਕ ਤੱਤ ਦੀ ਕਮੀ ਕਰਕੇ ਹੁੰਦੇ ਨੇ।
ਸਰੋਤਾਂ 'ਚ ਇਹਦੀਆਂ ਉਦਾਹਰਣਾਂ ਵੀ ਦਿੱਤੀਆਂ ਨੇ, ਜਿਵੇਂ ਪ੍ਰੋਟੀਨ ਦੀ ਕਮੀ ਨਾਲ ਕੀ ਹੁੰਦਾ, ਦੱਸਿਆ?
ਜੇ ਭੋਜਨ 'ਚ ਲੰਬਾ ਸਮਾਂ ਪ੍ਰੋਟੀਨ ਘੱਟ ਮਿਲੇ, ਖਾਸ ਕਰਕੇ ਬੱਚਿਆਂ ਨੂੰ, ਤਾਂ ਉਹਨਾਂ ਦਾ ਕੱਦ ਰੁਕ ਸਕਦਾ ਹੈ, ਵਾਧਾ ਰੁਕ ਜਾਂਦਾ ਹੈ।
ਚਿਹਰੇ ਤੇ ਸੋਜ ਆ ਸਕਦੀ ਹੈ, ਵਾਲਾਂ ਦਾ ਰੰਗ ਉੱਡ ਸਕਦਾ ਹੈ ਜਾਂ ਫਿੱਕਾ ਪੈ ਸਕਦਾ ਹੈ ਤੇ ਚਮੜੀ ਦੀਆਂ ਬਿਮਾਰੀਆਂ ਹੋ ਸਕਦੀਆਂ ਨੇ।
ਤੇ ਜੇ ਪ੍ਰੋਟੀਨ ਦੇ ਨਾਲ-ਨਾਲ ਕਾਰਬੋਹਾਈਡਰੇਟਸ ਦੀ ਵੀ ਕਮੀ ਹੋ ਜਾਵੇ, ਮਤਲਬ ਊਰਜਾ ਵੀ ਨਾ ਮਿਲੇ?
ਉਹ ਹਾਲਤ ਤਾਂ ਹੋਰ ਵੀ ਖਤਰਨਾਕ ਹੋ ਸਕਦੀ ਹੈ। ਜੇ ਪ੍ਰੋਟੀਨ ਤੇ ਕਾਰਬੋਹਾਈਡਰੇਟਸ ਦੋਵਾਂ ਦੀ ਕਮੀ ਲੰਬਾ ਸਮਾਂ ਰਹੇ, ਤਾਂ ਵਾਧਾ ਬਿਲਕੁਲ ਹੀ ਰੁਕ ਸਕਦਾ ਹੈ। ਬੰਦਾ ਬਹੁਤ ਜ਼ਿਆਦਾ ਕਮਜ਼ੋਰ, ਸੁੱਕਾ ਪਤਲਾ ਹੋ ਜਾਂਦਾ ਹੈ, ਮਾਸਪੇਸ਼ੀਆਂ ਲਗਭਗ ਖਤਮ ਹੋ ਜਾਂਦੀਆਂ। ਕਈ ਵਾਰ ਤਾਂ ਇੰਨਾ ਕਮਜ਼ੋਰ ਹੋ ਜਾਂਦਾ ਹੈ ਕਿ ਤੁਰਨ ਫਿਰਨ ਜੋਗਾ ਵੀ ਨਹੀਂ ਰਹਿੰਦਾ। ਇਹ ਗੰਭੀਰ ਕੁਪੋਸ਼ਣ ਹੁੰਦਾ ਹੈ।
ਇਹ ਤਾਂ ਬਹੁਤ ਹੀ ਮਾੜੀ ਹਾਲਤ ਹੈ। ਤੇ ਵਿਟਾਮਿਨਾਂ ਤੇ ਖਣਿਜਾਂ ਦੀ ਕਮੀ ਵਾਲੇ ਤਰੁੱਟੀ ਰੋਗਾਂ ਬਾਰੇ ਤਾਂ ਅਸੀਂ ਪਹਿਲਾਂ ਵੀ ਗੱਲ ਕੀਤੀ ਸੀ ਥੋੜੀ-ਥੋੜੀ।
ਹਾਂ, ਜਿਵੇਂ ਆਪਾਂ ਜ਼ਿਕਰ ਕੀਤਾ ਸੀ, ਵਿਟਾਮਿਨ ਏ ਦੀ ਕਮੀ ਨਾਲ ਅੰਧਰਾਤਾ।
ਹਾਂ, ਰਾਤ ਨੂੰ ਨਾ ਦਿਸਣਾ।
B1 ਦੀ ਕਮੀ ਨਾਲ ਬੇਰੀ ਬੇਰੀ।
ਮਾਸਪੇਸ਼ੀਆਂ ਦੀ ਕਮਜ਼ੋਰੀ।
ਸੀ ਦੀ ਕਮੀ ਨਾਲ ਸਕਰਵੀ।
ਮਸੂੜਿਆਂ ਤੋਂ ਖੂਨ।
ਡੀ ਦੀ ਕਮੀ ਨਾਲ ਰਿਕਟਸ।
ਹੱਡੀਆਂ ਦਾ ਕਮਜ਼ੋਰ ਹੋਣਾ।
ਹਾਂਜੀ, ਤੇ ਇਸੇ ਤਰ੍ਹਾਂ ਖਣਿਜਾਂ ਦੀ ਕਮੀ ਦੇ ਨਤੀਜੇ ਵੀ ਮਾੜੇ ਹੁੰਦੇ ਨੇ, ਜਿਵੇਂ ਆਇਓਡੀਨ ਦੀ ਕਮੀ ਨਾਲ ਘੇਂਗਾ।
ਗਲੇ ਦੀ ਸੋਜ਼।
ਤੇ ਲੋਹੇ ਦੀ ਕਮੀ ਨਾਲ ਅਨੀਮੀਆ।
ਖੂਨ ਦੀ ਕਮੀ, ਜਿਸ ਨਾਲ ਥਕਾਵਟ ਰਹਿੰਦੀ ਏ।
ਹਾਂ।
ਤਾਂ ਇਸ ਸਾਰੀ ਗੱਲਬਾਤ ਤੋਂ ਇਹ ਤਾਂ ਸਾਫ਼ ਹੈ ਕਿ ਸਿਰਫ ਪੇਟ ਭਰਨਾ ਹੀ ਕਾਫੀ ਨਹੀਂ ਹੁੰਦਾ।
ਬਿਲਕੁਲ ਨਹੀਂ।
ਅਸਲ ਗੱਲ ਇਹ ਹੈ ਕਿ ਜੋ ਖਾ ਰਹੇ ਹਾਂ, ਉਸ ਵਿੱਚ ਉਹ ਸਾਰੀਆਂ ਚੀਜ਼ਾਂ ਹਨ ਜੋ ਸਰੀਰ ਨੂੰ ਚਾਹੀਦੀਆਂ ਨੇ ਜਾਂ ਨਹੀਂ।
ਬਿਲਕੁਲ। ਸੰਤੁਲਿਤ ਭੋਜਨ ਦਾ ਮਤਲਬ ਹੀ ਇਹੀ ਹੈ ਕਿ ਖਾਣੇ ਦੀ ਕੁਆਲਿਟੀ, ਉਹਦੀ ਵੈਰਾਈਟੀ, ਉਹਦੀ ਮਾਤਰਾ ਜਿੰਨੀ ਹੀ ਜ਼ਰੂਰੀ ਹੈ, ਤੇ ਇਹ ਜਿੰਨੇ ਵੀ ਤਰੁੱਟੀ ਰੋਗ ਨੇ, ਇਹਨਾਂ ਤੋਂ ਬਚਣ ਦਾ ਸਭ ਤੋਂ ਵਧੀਆ ਤਰੀਕਾ ਸੰਤੁਲਿਤ ਭੋਜਨ ਹੀ ਹੈ।
ਤਾਂ ਅੱਜ ਦੀ ਇਸ ਵਿਚਾਰ ਚਰਚਾ 'ਚ ਅਸੀਂ ਵਿਗਿਆਨ 6 ਦੇ ਪਹਿਲੇ ਪਾਠ ਦੇ ਆਧਾਰ ਤੇ ਭੋਜਨ ਦੇ ਜ਼ਰੂਰੀ ਤੱਤਾਂ ਨੂੰ ਸਮਝਿਆ। ਦੇਖਿਆ ਕਿ ਕਿਵੇਂ ਕਾਰਬੋਹਾਈਡਰੇਟਸ ਤੇ ਚਰਬੀ ਤਾਕਤ ਦਿੰਦੇ ਨੇ। ਪ੍ਰੋਟੀਨ ਸਾਡਾ ਸਰੀਰ ਬਣਾਉਂਦੇ ਨੇ ਤੇ ਵਿਟਾਮਿਨ ਤੇ ਖਣਿਜ ਸਾਡੀ ਰੱਖਿਆ ਕਰਦੇ ਨੇ ਤੇ ਸਰੀਰ ਦੇ ਕੰਮ ਠੀਕ ਰੱਖਦੇ ਨੇ।
ਹਾਂਜੀ, ਤੇ ਨਾਲ ਹੀ ਰੇਸ਼ਿਆਂ ਤੇ ਪਾਣੀ ਦੀ ਅਹਿਮੀਅਤ ਵੀ ਦੇਖੀ, ਜਿਹੜੇ ਭਾਵੇਂ ਸਿੱਧਾ ਪੋਸ਼ਣ ਨਹੀਂ ਦਿੰਦੇ ਪਰ ਸਿਹਤ ਲਈ ਬਹੁਤ ਜ਼ਰੂਰੀ ਨੇ। ਤੇ ਇਹ ਵੀ ਸਮਝਿਆ ਕਿ ਇਹਨਾਂ ਸਭ ਦਾ ਸਹੀ ਮਾਤਰਾ 'ਚ ਹੋਣਾ, ਮਤਲਬ ਸੰਤੁਲਿਤ ਭੋਜਨ, ਕਿੰਨਾ ਜ਼ਰੂਰੀ ਹੈ।
ਹਾਂ, ਮੁੱਖ ਸਿੱਖਿਆ ਇਹੀ ਹੈ ਕਿ ਸਿਹਤਮੰਦ ਰਹਿਣ ਲਈ ਸਾਨੂੰ ਆਪਣੇ ਖਾਣੇ 'ਚ ਵੱਖ-ਵੱਖ ਚੀਜ਼ਾਂ ਸ਼ਾਮਿਲ ਕਰਨੀਆਂ ਚਾਹੀਦੀਆਂ ਨੇ।
ਹਾਂ, ਤਾਂ ਕਿ ਸਾਰੇ ਜ਼ਰੂਰੀ ਤੱਤ ਮਿਲ ਜਾਣ। ਇਹ ਜਾਣਕਾਰੀ ਸਾਨੂੰ ਆਪਣਾ ਖਾਣਾ ਚੁਣਨ ਵੇਲੇ ਹੋਰ ਸਿਆਣਾ ਬਣਾ ਸਕਦੀ ਹੈ।
ਤਾਂ ਜਾਂਦੇ-ਜਾਂਦੇ ਸਰੋਤਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ। ਜੋ ਅੱਜ ਅਸੀਂ ਸਿੱਖਿਆ, ਉਸ ਨੂੰ ਧਿਆਨ 'ਚ ਰੱਖ ਕੇ ਕੀ ਅਸੀਂ ਆਪਣੀ ਰੋਜ਼ ਦੀ ਖੁਰਾਕ 'ਚ ਕੋਈ ਛੋਟਾ-ਮੋਟਾ ਬਦਲਾਵ ਕਰ ਸਕਦੇ ਹਾਂ ਤਾਂ ਕਿ ਉਹ ਹੋਰ ਸੰਤੁਲਿਤ ਹੋ ਜਾਵੇ?
ਸੋਚਣ ਵਾਲੀ ਗੱਲ ਹੈ।
ਕੀ ਸਾਡੇ ਆਲੇ-ਦੁਆਲੇ ਜਿਹੜੀਆਂ ਆਮ ਮੌਸਮੀ ਸਬਜ਼ੀਆਂ, ਫਲ, ਅਨਾਜ ਮਿਲਦੇ ਨੇ, ਉਹ ਸਾਨੂੰ ਸਾਰੇ ਜ਼ਰੂਰੀ ਤੱਤ ਦੇ ਸਕਦੇ ਨੇ? ਸ਼ਾਇਦ ਇਸ ਬਾਰੇ ਸੋਚਣਾ ਸਾਨੂੰ ਸਿਹਤਮੰਦ ਖਾਣੇ ਵੱਲ ਪ੍ਰੇਰਿਤ ਕਰੇ।